ਮੈਂ ਜਰਨੈਲ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧਾਨ ਮੋਗਾ, ਤੇ ਅਸੀਂ ਅੱਜ ਸ਼ੰਭੂ ਬਾਰਡਰ ਤੇ ਯੋਧੇ ਚੱਲੇ ਆ ਨਾਲ ਤੇ ਨਾਲ ਰਵਾਨਾ ਹੋਣ ਲੱਗੇ ਆ ਮੋਗੇ ਤੋਂ। ਇਹ ਸੰਗਤਾਂ ਦਸ ਦਿਨ ਦੀ ਸ਼ਿਫਟ ਸਾਡੀ ਵਾਰੀ ਸੀ ਤੇ ਪੰਜ ਦਿਨ ਅੱਗੇ ਹੋ ਗਏ ਨੇ ਸੰਗਤਾਂ ਗਈਆਂ ਨੂੰ, ਤੇ ਅਸੀਂ ਦਸ ਬਾਕੀ ਸ਼ਿਫਟ ਅਸੀਂ ਲਾ ਕੇ ਤੇ ਵੀਹ ਤਰੀਕ ਨੂੰ ਅਸੀਂ ਵਾਪਸੀ ਇੱਥੇ ਪਹੁੰਚਾਂਗੇ ਮੋਗੇ। ਤੇ ਸੰਗਤਾਂ ਨੂੰ ਵੱਧ ਤੋਂ ਵੱਧ ਅਪੀਲ ਏ ਵੀ ਨਾਲ ਸਹਿਯੋਗ ਦਿਓ ਤੇ ਨਾਲ ਵੱਧ ਤੋਂ ਵੱਧ ਆਪਾਂ ਸ਼ੰਭੂ ਬਾਰਡਰ ਤੇ ਵਾਰੀਆਂ ਲਾਓ। ਤੇ ਆਪਣੀ ਇਹ ਚੁੱਲ੍ਹੇ ਦੀ ਲੜਾਈ ਏ, ਇਹ ਕੋਈ ਇਕੱਲੇ ਕਾਰੇ ਦੀ ਲੜਾਈ ਨਹੀਂ ਗੀ ਵੀ ਇਹ ਸਾਡੇ ਘਰ ਦੀ ਲੜਾਈ ਏ ਤੇ ਅਸੀਂ ਆਪਦੇ ਘਰ ਦੀ ਲੜ ਜਾਂਦੇ ਹਾਂ। ਇਹ ਹਰੇਕ ਜੀਅ ਦੀ, ਹਰੇਕ ਬੰਦੇ ਦੀ ਲੜਾਈ ਏ। ਤੇ ਨਹੀਂ ਤਾਂ ਆਪਣੇ ਆਪਣੇ ਗਲ 'ਚ ਗਲਾਵਾਂ ਪਾਈ ਖੜਾ ਮੋਦੀ ਤਾਂ, ਤੇ ਗਲ 'ਚ ਗਲਾਵਾਂ ਨਾ ਪਾਓ, ਇਹ ਆਪਦਾ ਗਲ 'ਚ ਗਲਾਵਾਂ ਕਢਾ ਲਓਗੇ ਤੇ ਚੰਗੇ ਰਹੋਗੇ, ਤੇ ਨਹੀਂ ਤਾਂ ਆਪਦੇ ਗਲ 'ਚ ਗਲਾਵਾਂ ਪੈਣਾ ਹੀ ਪੈਣਾ ਜੇ ਨਾ ਸ਼ੰਭੂ ਬਾਰਡਰ ਤੇ ਜਾਓਗੇ ਤਾਂ। ਇਹ ਸਾਰਿਆਂ ਦਾ ਮੇਰੇ ਵੱਲੋਂ ਹੱਥ ਜੋੜ ਕੇ ਅਪੀਲ ਏ ਵੀ ਸਾਰੇ ਸ਼ੰਭੂ ਬਾਰਡਰ ਤੇ ਹਾਜ਼ਰੀ ਜ਼ਰੂਰ ਪਰ ਜ਼ਰੂਰ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਖਬਰ ਵੀ ਨਾਲ।